ਕਹਿਣ ਤੇ ਅਸੀਂ ਬਾਹਰ ਆ ਕੇ ਸਰੈਂਡਰ ਹੋਵਾਂਗੇ। ਉਹਨਾਂ ਨੇ ਸਾਨੂੰ ਵਾਰਨਿੰਗ ਥੋੜ੍ਹੀ ਦਿੱਤੀ ਆ ਕੇ ਨਿਕਲਣ ਵਾਸਤੇ, ਕੋਈ ਗੱਲਬਾਤ ਕੀਤੀ ਹੋਏ ਉਹਨਾਂ ਨੇ। ਉਹਨਾਂ ਤੇ ਸਿਰਫ ਫਾਇਰਿੰਗ ਸਟਾਰਟ ਕੀਤੀ ਤੇ ਅੱਗੋਂ ਫਿਰ ਜਵਾਬੀ ਫਾਇਰਿੰਗ ਸ਼ੁਰੂ ਹੋ ਗਈ।
ਜੇ ਹੁਣ ਤੁਹਾਡੀ ਗੱਲ ਚੋਂ ਹੀ ਗੱਲ ਤੁਰਦੀ ਆ ਕਿ ਜੇ ਉਹ ਕਹਿ ਵੀ ਦਿੰਦੇ ਕਿ ਸਰੈਂਡਰ ਕਰੋ, ਤੇ ਨਾ ਤਾਂ ਸੰਤਾਂ ਨੇ ਕਰਨਾ ਸੀ, ਨਾ ਸੰਤਾਂ ਦੇ ਸਾਥੀ ਸਿੰਘਾਂ ਨੇ।
ਨਹੀਂ, ਬਿਲਕੁਲ ਨਹੀਂ ਕਰਨਾ ਸੀ। ਉਹ ਤੇ ਗੱਲਬਾਤ ਤੇ ਅਕਾਲੀ ਜਿਹੜੇ ਸੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਨਾ। ਅਸੀਂ ਤਾਂ ਕਹੀਏ, ਅਸੀਂ ਤੇ ਸੰਤਾਂ ਦੇ ਨਾਲ ਹਾਂ, ਅਸੀਂ ਸੰਤਾਂ ਦਾ ਹੁਕਮ ਬਜਾਉਣ ਵਾਸਤੇ ਨਾਲ ਸਾਂ, ਉਹਨਾਂ ਦੀ ਸੁਰੱਖਿਆ ਵਾਸਤੇ ਨਾਲ ਸਾਂ। ਅਸੀਂ ਗੱਲਬਾਤ ਵਾਸਤੇ ਜਿਹੜਾ ਮੋਰਚਾ ਲੱਗਾ ਸੀ, ਗੱਲਬਾਤ ਤੇ ਡਿਕਟੇਟਰ ਨੇ ਕਰਨੀ ਸੀ, ਹਰਚਰਨ ਸਿੰਘ ਲੌਂਗੋਵਾਲ ਨੇ ਕਰਨੀ ਸੀ, ਟੌਹੜੇ ਨੇ ਕਰਨੀ ਸੀ, ਬਾਦਲ ਨੇ ਕਰਨੀ ਸੀ। ਇਹ ਤੇ ਲੱਗਦਾ ਸਾਨੂੰ ਕਿ ਜਿਵੇਂ 26 ਤਰੀਕ ਨੂੰ ਉੱਥੇ ਜਿਸ ਤਰ੍ਹਾਂ ਹੁਣ ਬਾਅਦ 'ਚ ਗੱਲਾਂ ਬਾਹਰ ਆਉਂਦੀਆਂ ਨੇ, ਇਹ ਤੇ ਹਰੀ ਝੰਡੀ ਦੇ ਆਏ ਸੀ ਉਹਨਾਂ ਨੂੰ ਪਹਿਲੋਂ ਹੀ। ਉੱਥੇ ਟੌਹੜਾ ਹੈਗਾ ਸੀ, ਹਰਚਰਨ ਸਿੰਘ ਲੌਂਗੋਵਾਲ ਹੈਗਾ ਸੀ, ਰਾਮੂਵਾਲੀਆ, ਬਾਦਲ ਨਹੀਂ ਸੀ ਉੱਥੇ। ਗੱਲਬਾਤ ਤੇ ਬਾਦਲ ਕਰਨ ਗਿਆ ਸੀ। ਜਦੋਂ 1 ਤਰੀਕ ਨੂੰ ਗੋਲੀ ਚੱਲੀ ਤੇ ਬਾਦਲ ਨੂੰ ਆਉਣਾ ਚਾਹੀਦਾ ਸੀ ਉੱਥੇ, ਕਿਉਂ ਨਹੀਂ ਆਇਆ ਉਹ? ਉਹ ਤੇ ਨਹੀਂ ਨਾ ਆਇਆ, ਉਹ ਤੇ ਬਾਹਰ ਹੀ ਰਿਹਾ। ਉਹਨੂੰ ਸਾਰਾ ਕੁਝ ਪਤਾ ਹੋਊਗਾ, ਫੇਰ ਹੀ ਨਹੀਂ ਨਾ ਆਇਆ ਉਹ। ਨਹੀਂ ਤਾਂ ਕਿੰਨਾ ਪੰਜਾਬ ਦੇ ਕਿਸੇ ਵੀ ਹਲਕੇ 'ਚ ਬਾਦਲ ਹੁੰਦਾ ਤਾਂ ਉਹਨੇ ਕਿੰਨਾ 2 ਘੰਟੇ 2.5 ਘੰਟੇ ਲੱਗਣੇ ਸੀ ਆਉਣ ਲੱਗਿਆਂ। ਅਸੀਂ ਵੀ ਤੇ ਆਏ ਹੀ ਆ ਨਾ ਲੁਧਿਆਣਿਓਂ, ਅਸੀਂ ਵੀ ਤੇ 1 ਤਰੀਕ ਨੂੰ ਬਾਹਰ ਹੀ ਹਾਂ। ਅਸੀਂ ਉਸੇ ਵੇਲੇ ਆਏ, ਹੋਰ ਬਥੇਰੇ ਸਿੰਘ ਦਿੱਲੀਓਂ ਆ ਗਏ, ਰਾਜਸਥਾਨੋਂ ਆ ਗਏ। ਸਾਡੇ ਨਾਲ ਦਿੱਲੀਓਂ ਬੰਦੇ ਮਨਜੀਤ ਸਿੰਘ ਹੋਣੀ, ਕਮਲਜੀਤ ਹੋਣੀ, ਉਹ ਦਿੱਲੀਓਂ ਆਏ ਬਾਈ ਟ੍ਰੇਨ। ਫਿਰ ਤਜਿੰਦਰਪਾਲ ਸਿੰਘ ਟਿੰਮਾ, ਇੱਕ ਕੇਵਲ ਮਾਸਟਰ ਹੀ, ਉਹ ਵੀ ਉਹ 3 ਨੂੰ ਪਹੁੰਚਦੇ ਆ ਅੰਦਰ ਉੱਥੇ। ਉਹ ਰਾਜਸਥਾਨੋਂ ਆ ਗਏ ਤੇ ਉਹ ਅੰਦਰ ਕਿਉਂ ਨਹੀਂ ਆਏ?
ਬਾਦਲ ਤੋਂ ਕੀ ਆਸ ਰੱਖਦੇ ਸੀ, ਕੀ ਕਰ ਦਿੰਦਾ 84 'ਚ?
ਨਹੀਂ, ਉਹ ਤੋਂ ਆਸ ਸਾਨੂੰ ਉਹਨੂੰ ਕਿਹੜੀ ਕਿ ਉਹਨਾਂ ਨੇ ਮਰਜੀਵੜੇ ਤੇ ਉਹਨਾਂ ਨੇ ਯੂਥ ਅਕਾਲੀ ਦਲ ਬਣਾ ਕੇ ਸਹੁੰ ਤੇ ਉਹਨਾਂ ਨੇ ਖਵਾਈ 1 ਲੱਖ ਬੰਦੇ ਦੇ ਲਾਗੇ ਚਾਗੇ ਕਿ ਅਗਰ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲਾ ਕਰੂਗੀ ਤੇ ਸਾਡੀਆਂ ਛਾਤੀਆਂ ਦੇ ਉੱਤੋਂ ਲੰਘ ਕੇ ਜਾਊਗੀ। ਇਹਨਾਂ ਨੂੰ ਪਹਿਲੋਂ ਸਾਲ ਡੇਢ ਸਾਲ ਪਹਿਲੋਂ ਕਿਤਨਾ ਪਤਾ ਲੱਗ ਗਿਆ ਕਿ ਮਿਲਟਰੀ ਅੰਦਰ ਆਉਣੀ ਹੈ? ਇਹਨਾਂ ਕਾਹਦੀ ਸਹੁੰ ਖਵਾਉਣ ਡਏ ਸੀ ਉਹ? ਅਸੀਂ ਤੇ ਸਹੁੰ ਖਵਾਈ ਨਹੀਂ ਨਾ ਉੱਥੇ ਕਿਸੇ ਮਰਜੀਵੜੇ ਸੰਤਾਂ ਨੇ ਤੇ ਕਿਸੇ ਨੂੰ ਬਣਾਇਆ ਨਹੀਂ। ਸੰਤਾਂ ਨੇ ਕਿਹਾ ਕਿ ਠੀਕ ਆ, ਜੇ ਐਤਕੀ ਟਾਂਡੇ ਵਾਲੀ ਰਹੂਗੀ ਜਾਂ ਭਾਂਡੇ ਵਾਲੀ ਰਹੂਗੀ, ਮੋਰਚਾ ਮਤਲਬ ਕਿ ਜੂਸ ਪੀ ਕੇ ਨਹੀਂ ਤੋੜਨ ਦੇਣਾ। ਮੰਗਾਂ ਜਾਂ ਤੇ ਮੰਨੀਆਂ ਜਾਣਗੀਆਂ ਜਾਂ ਮੋਰਚਾ ਚੱਲਦਾ ਰਹੂਗਾ। ਇਹ ਨਹੀਂ ਕਿ ਮੋਰਚਾ ਲਾਇਆ ਤੇ ਉਹਦੇ ਬਾਅਦ ਕੁਛ ਚਿਰਾਂ ਬਾਅਦ ਦੋ ਚਾਰ ਮੰਗਾਂ ਲੈ ਕੇ ਤੇ ਉਹ ਜਿਹੜੇ ਹੈਗੀ ਸੀ ਅਕਾਲੀ ਦਲ ਜਿਹੜਾ ਸੀ, ਇਹ ਤੇ ਰਾਜਨੀਤਿਕ ਲੜਾਈ ਆਪਣੀ ਸੱਤਾ ਨੂੰ ਹਥਿਆਉਣ ਵਾਸਤੇ ਲੜ ਰਿਹਾ ਸੀ। ਤੇ ਸੰਤ ਜਿਹੜੇ ਸੀ ਉਹ ਆਪਣੀ ਆਨ ਬਾਨ ਸ਼ਾਨ ਸਿੱਖੀ ਨੂੰ ਮਤਲਬ ਕਿ ਪ੍ਰਫੁੱਲਤ ਕਰਨ ਵਾਸਤੇ ਲੜ ਰਹੇ ਸੀ। ਉਹ ਸੰਤ ਵੀ ਇਹ ਅਗਰ ਰਾਜਨੀਤੀ ਵਾਸਤੇ ਲੜ, ਸੰਤ ਤੇ ਉਹਨਾਂ ਦਾ ਕੰਮ ਧਰਮ ਪ੍ਰਚਾਰ ਕਰਨਾ ਸੀ। ਇੱਕ ਜਥੇਬੰਦੀ ਸੀ ਮਤਲਬ ਕਿ ਦਮਦਮੀ ਟਕਸਾਲ ਜਿਹੜੀ ਆ ਬਾਬੇ ਦੀਪ ਸਿੰਘ ਵੱਲੋਂ ਚਲਾਈ ਹੋਈ, ਜਦੋਂ ਨਿਰੰਕਾਰੀ ਆਏ ਉਦੋਂ ਤੱਕ ਕੰਮ ਜਿਹੜੀ ਸੀ ਉਹਨਾਂ ਨੇ ਕੌਮ ਤੇ ਹਮਲਾ ਕੀਤਾ ਸੀ, ਨਾ ਕਿ ਜਥੇਬੰਦੀ ਕਿਸੇ ਤੇ ਹਮਲਾ ਕੀਤਾ ਸੀ ਉਹਨਾਂ ਨੇ। ਉਹ ਤੇ ਸੰਤਾਂ ਨੇ ਸਿੱਖੀ ਦੀ ਹੋਂਦ ਨੂੰ ਬਚਾਉਣ ਵਾਸਤੇ ਕਿ ਨਿਰੰਕਾਰੀ ਇੱਥੇ ਆ ਕੇ ਸਮਾਗਮ ਕਰਨ ਲੱਗੇ 78 ਦੇ ਵਿੱਚ, ਤੇ ਜਵਾਬ ਸੰਤਾਂ ਦੇਣਾ ਦੇਣਾ ਸੀ। ਫਿਰ ਉਹਨਾਂ ਨੇ ਹੋਰ ਜਥੇਬੰਦੀ ਆਈ ਨੇ, ਇੱਕ ਦੂਜੇ ਹੀ ਜਿਹੜੇ ਸਿੰਘ ਜਿਨ੍ਹਾਂ ਦੇ ਸ਼ਹੀਦ ਹੋਏ ਆ, ਉਹ ਭਾਈ ਰਣਧੀਰ ਸਿੰਘ ਜਥੇ ਦੇ ਜਿਹੜੇ ਸੀ, ਉਹ ਸੀ ਆ ਸੰਤ ਹੀ। ਜਦੋਂ 78 ਵਾਲੀ ਗੱਲਬਾਤ ਵੀ ਹੋਈ ਆ ਉਦੋਂ ਵੀ ਅੱਗੇ ਸਰਕਾਰ ਕਿਹਦੀ ਸੀ ਉਦੋਂ?
ਆਪਣੇ ਬੰਦਿਆਂ ਦੀ ਸਰਕਾਰ ਸੀ ਨਾ। ਫਿਰ ਜਦੋਂ ਉਹਨਾਂ ਨੂੰ ਗੋਲੀ ਚੱਲ, 13 ਬੰਦੇ ਆਪਣੇ ਸ਼ਹੀਦ ਹੋ ਜਾਂਦੇ ਆ ਉੱਥੇ, ਇੱਕ ਦੋ ਬੰਦੇ ਹੋਰ ਵੀ ਮੇਰੇ ਖਿਆਲ ਜਿਹੜੇ ਰਕਸ਼ੇ ਵਾਲੇ ਕੋਈ ਉੱਥੇ ਸ਼ਹੀਦ ਹੋਏਗੇ, 15-16 ਬੰਦੇ ਸ਼ਹੀਦ ਹੋਏ ਉੱਥੇ। ਤੇ ਆਪਣੀ ਸਰਕਾਰ ਹੋਵੇ, ਫਾਇਰਿੰਗ ਕੋਈ ਦੂਜੇ ਜਾਂ ਤਾਂ ਪੁਲਿਸ ਦੀ ਗੋਲੀ ਨਾ ਮਰੇ ਉਹ ਸਿੰਘ ਜਾਂ ਨਿਰੰਕਾਰੀਆਂ ਦੀ ਗੋਲੀ ਨਾ ਮਰੇ। ਫਿਰ 13 ਸਿੰਘ ਸ਼ਹੀਦ ਹੋ ਗਏ ਤੇ ਉਹਨਾਂ ਦਾ ਨਿਆਂ ਨਹੀਂ ਮਿਲਿਆ। ਨਿਰੰਕਾਰੀ ਨੂੰ ਇਹਨਾਂ ਨੇ ਆਪਣੀਆਂ ਗੱਡੀਆਂ ਤੇ ਇੱਥੋਂ ਸਿਕਿਉਰਿਟੀ ਦੇ ਕੇ ਤੇ ਪੰਜਾਬ ਚੋਂ ਪਹਿਲੋਂ ਕੱਢਿਆ। ਫਿਰ ਕੇਸ ਇੱਥੇ ਨਹੀਂ ਚੱਲਿਆ, ਇਹ ਕੇਸ ਉੱਥੇ ਚੱਲਦਾ ਵਾ ਆਪਣੇ ਕੀ ਨਾਮ ਆ, ਕਰਨਾਲ ਚੱਲਦਾ ਵਾ। ਕਰਨਾਲ ਦੇ ਵਿੱਚ ਇਹ ਉਹਦੇ ਗਵਾਹ ਵੱਲੋਂ ਪੇਸ਼ ਹੁੰਦੇ, ਉਹ ਵੀ ਅਕਾਲੀ ਲੀਡਰ ਪੇਸ਼ ਹੁੰਦੇ ਆ, ਜੀਵਨ ਸਿੰਘ ਉਮਰਾ ਨੰਗਲ ਪੇਸ਼ ਹੁੰਦਾ ਵਾ ਤੇ ਇੱਕ ਉਹ ਜਿਹੜਾ ਹੈਗਾ ਵਾ ਆਪਣੇ ਲਾਲਾ ਜਗਤ ਨਾਰਾਇਣ, ਉਹ ਪੇਸ਼ ਹੁੰਦਾ ਵਾ ਜਾ ਕੇ ਉੱਥੇ। ਸਾਡਾ ਕੀ ਕਸੂਰ ਸੀ ਸਿੱਖਾਂ ਦਾ ਉਦੋਂ? ਇਹ ਮਾਹੌਲ ਨੂੰ ਖਰਾਬ ਕਿਹਨੇ ਕੀਤਾ? ਉਦੋਂ ਵੀ ਸਰਕਾਰ ਇਹਨਾਂ ਦੀ ਹੀ। ਅੱਜ ਬਰਗਾੜੀ ਜਾਂ ਜਵਾਹਰ ਸਿੰਘ ਵਾਲਾ ਜਾਂ ਜਿੱਥੇ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਦੋਂ ਸਰਕਾਰ ਕਿਹਦੀ ਸੀ? ਇਹ ਜ਼ਿੰਮੇਵਾਰੀ ਕਿਹਦੀ ਬਣਦੀ ਸੀ ਬੰਦਿਆਂ ਨੂੰ ਫੜਨ ਦੀ? ਅਗਰ ਪੰਥਕ ਕਹਿਣ ਵਾਲੇ ਲੋਕੀ ਸਰਕਾਰ ਦੇ ਵਿੱਚ ਸਨ ਤੇ ਜਵਾਹਰ ਸਿੰਘ ਵਾਲਾ ਜਿਹਨੂੰ ਕਿ ਜਿਹਦੇ ਕਰਕੇ ਅਸੀਂ ਮਤਲਬ ਕਿ ਸਾਡੀ ਹੋਂਦ ਆ ਗੁਰੂ ਸਾਹਿਬ ਦੇ ਕਰਦੇ, ਗੁਰੂ ਗ੍ਰੰਥ ਸਾਹਿਬ ਦੇ ਕਰਦੇ, ਉਹਨਾਂ ਦੇ ਗੁਰੂ ਸਾਹਿਬ ਦੇ ਸਰੂਪ ਨੂੰ ਚੋਰੀ ਕਰਕੇ ਔਰ ਉੱਥੇ ਇਸ਼ਤਿਹਾਰ ਲਾਏ ਜਾਣ ਕਿ ਅਸੀਂ ਤੁਹਾਡਾ ਗੁਰੂ ਚੁੱਕ ਲਿਆ, ਤੁਹਾਡੇ 'ਚ ਹਿੰਮਤ ਆ ਤੇ ਫੜ ਲਓ। ਮਰ ਜਾਣਾ ਚੰਗਾ ਨਹੀਂ ਬਾਦਲ ਵਾਸਤੇ? ਇਹ ਤੇ ਜਿੰਨੀ ਫੋਰਸ ਸੀ ਕਿਉਂ ਨਹੀਂ ਲਾ ਕੇ ਪੱਤਾ ਪੱਤਾ ਛਾਣ ਦਿੰਦੇ ਆ ਪੂਰੇ ਉੱਥੋਂ ਦੇ ਇੱਕ ਇੱਕ ਬੰਦੇ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਲੱਭ ਲੈਣਾ ਚਾਹੀਦਾ ਸੀ ਸਰੂਪ। ਇਹ ਆਰਾਮ ਨਾਲ ਸੁੱਤੇ ਰਹੇ। ਕਿੰਨੇ ਚਿਰਾਂ ਬਾਅਦ ਜਾ ਕੇ ਉਹ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ, ਮਤਲਬ ਕਿ ਅੰਗ ਜਿਹੜੇ ਸੀ ਉਹਨਾਂ ਨੂੰ ਪਾੜ ਕੇ ਤੇ ਰੂੜੀਆਂ ਤੇ ਸੁੱਟਦੇ ਆ ਉਹ। ਕਸੂਰਵਾਰ ਕੌਣ? ਜਿਹਦੀ ਸਰਕਾਰ ਹੀ ਉਹ ਬੰਦੇ ਹੈਗੇ ਸੀ ਉਹਦੇ ਦੋਸ਼ੀ। ਜਾਂ ਤੇ ਅਸਤੀਫਾ ਦੇ ਦਿੰਦੇ, ਛੱਡ ਜਾਂਦੇ ਸਰਕਾਰ ਫਿਰ ਇੰਨੇ ਜੋਗੇ ਹੀ। ਇਹਨਾਂ ਨੂੰ ਤੇ ਅਡਾਨੀ ਅੰਬਾਨੀ ਬਣਨ ਦਾ ਲੱਗਿਆ ਕਿ ਆਪਣੇ ਪਰਿਵਾਰ ਵਾਸਤੇ ਕਰਨਾ ਵਾ। ਪੰਥ ਜਿੱਥੇ ਵੀ ਕੋਈ ਮਰਦਾ ਵਾ ਮਰੇ, ਆਪਾਂ ਕੀ ਲੈਣਾ, ਸਾਨੂੰ ਤੇ ਰਾਜਨੀਤੀ ਦਾ ਮਤਲਬ ਆ ਖਾਲੀ। ਕੀ ਕਰਨਗੇ ਇੰਨੇ ਪੈਸੇ ਲੈ ਕੇ ਉਹ? ਕਿੱਥੇ ਲੈ ਜਾਣਗੇ ਪੈਸੇ ਉਹ? ਅੱਜ ਹੀ ਕਿਸੇ ਨੂੰ ਕਰੋਨਾ ਹੋ ਗਿਆ, ਕਿਸੇ ਨੂੰ ਤਾਂ ਮਰ ਜਾਣਾ, ਉਹ ਤਾਂ ਮਰ ਨਹੀਂ ਡਏ ਲੋਕੀ ਨਾ, ਚੰਗੇ ਚੰਗੇ ਜਵਾਨ ਲੋਕੀ ਮਰੀ ਜਾਣ ਡਏ ਆ।
ਆਪਾਂ ਗੱਲ ਨੂੰ ਵਿਸ਼ੇ 'ਚ ਫੇਰ ਲਿਆਈਏ। ਬਿਲਕੁਲ ਰਾਜਸੀ ਟਿੱਪਣੀਆਂ ਵੀ ਜ਼ਰੂਰੀ ਹੁੰਦੀਆਂ ਨੇ।